ਹਾਂਜੀ ਦੋਸਤੋ, ਰੋਜ਼ ਦੀ ਤਰ੍ਹਾਂ ਪਹੁੰਚ ਗਏ ਹਾਂ ਅੱਜ ਆਪਾਂ ਫੇਰ ਸਬਜ਼ੀ ਮੰਡੀ ਦੇ ਵਿੱਚ ਤੇ ਗੱਲ ਕਰਾਂਗੇ ਸਬਜ਼ੀਆਂ ਦੇ ਰੇਟ ਬਾਰੇ, ਕੀ ਮੰਦਾ ਹੋਇਆ ਤੇ ਕੀ ਤੇਜ਼ ਹੋਇਆ। ਬਣੇ ਰਹੋ ਵੀਡੀਓ ਦੇ ਅਖੀਰ ਤੱਕ। ਜਿਹੜੇ ਭਰਾ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਭਰਾਵਾਂ ਨੂੰ ਬੇਨਤੀ ਆ, ਗੁਜ਼ਾਰਿਸ਼ ਆ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ। ਸਾਰੀ ਮੰਡੀ ਦੇ ਵਿੱਚ ਗੇੜਾ ਦੇਵਾਂਗੇ, ਕੱਦੂ, ਤੋਰੀ, ਭਿੰਡੀ, ਆਲੂ, ਪਿਆਜ਼ ਤੋਂ ਲੈ ਕੇ ਸਾਰੇ ਰੇਟਾਂ ਬਾਰੇ ਗੱਲ ਕਰਾਂਗੇ ਦੋਸਤੋ। ਆਲੂ ਦੇ ਰੇਟ ਆ ਜਿਹੜੇ ਤੁਹਾਨੂੰ ਪਹਿਲੀ ਦੱਸ ਦਈਏ ਕਿ ਨੌ ਸਾਢੇ ਨੌ ਸੌ ਤੱਕ ਗੱਟਾ ਵਿਕ ਰਿਹਾ ਜੀ ਤੇ ਪਿਆਜ਼ ਦੇ ਰੇਟ ਉੱਥੇ ਹੀ ਚੱਲ ਰਹੇ ਨੇ, ਜਾਣੀ ਕਿ ਪੈਂਤੀ ਤੋਂ ਸੈਂਤੀ ਕੁ ਰੁਪਏ ਕਿਲੋ ਤੱਕ ਚੱਲ ਰਹੇ ਨੇ ਦੋਸਤੋ। ਬਾਕੀ ਹੁਣ ਸਬਜ਼ੀਆਂ ਦੀ ਗੱਲ ਕਰਦੇ ਹਾਂ ਤੇ ਸਬਜ਼ੀਆਂ ਕੀ ਕੀ ਰੇਟ ਨੇ। ਸਭ ਤੋਂ ਪਹਿਲਾਂ ਹਰੀ ਮਿਰਚ ਦੀ ਗੱਲ ਕਰੀਏ ਤਾਂ ਦੋਸਤੋ, ਹਰੀ ਮਿਰਚ ਦਾ ਰੇਟ ਤੀਹ ਕੁ ਰੁਪਏ ਬੋਲਿਆ ਵੀਰ ਨੇ, ਤੀਹ ਰੁਪਏ ਬੋਲਿਆਗਾ। ਤੇ ਅੱਗੇ ਦੇਖਦੇ ਹਾਂ ਤੇ ਕੀ ਪਿਆ ਦੋਸਤੋ। ਖੀਰਾ ਚੁੱਕੀ ਰਿਹਾ ਵੀਰ ਜਿਹੜਾ ਵੀਹ ਰੁਪਏ ਕਿਲੋ ਬੋਲ ਰਿਹਾ ਸੀਗਾ। ਖੀਰੇ ਦਾ ਰੇਟ ਭਰਾ ਵੀਹ ਰੁਪਏ ਕਿਲੋ ਬੋਲ ਰਿਹਾ ਸੀਗਾ। ਇੱਧਰ ਵੀ ਪਿਆਗਾ, ਯਾਨੀ ਕਿ ਇਹ ਰੇਟ ਵੱਧ ਘੱਟ ਵੀ ਜਾਂਦੇ ਨੇ, ਪੰਜ ਚਾਰ ਰੁਪਏ ਦਾ ਫਰਕ ਪੈ ਜਾਂਦਾ ਹੁੰਦਾ ਕੋਈ ਚੀਜ਼ ਕੁਆਲਿਟੀ ਦੇ ਅਨੁਸਾਰ। ਜੇ ਦੋਸਤੋ ਅੱਗੇ ਚੱਲਦੇ ਹਾਂ ਤੇ ਗੱਲ ਕਰਦੇ ਹਾਂ ਦੋਸਤੋ ਪਿਆਜ਼ ਦੀ, ਪਿਆਜ਼ ਦਾ ਤੁਹਾਨੂੰ ਰੇਟ ਦੱਸ ਹੀ ਦਿੱਤਾ ਤੇ ਪੈਂਤੀ ਤੋਂ ਸੈਂਤੀ ਕੁ ਰੁਪਏ ਕਿਲੋ ਤੱਕ ਵਿਕ ਰਿਹਾ ਜੀ। ਆਲੂ ਦਾ ਗੱਟਾ ਤੁਹਾਨੂੰ ਦੱਸਿਆ ਸੀ ਦੋਸਤੋ, ਨੌ ਤੋਂ ਸਾਢੇ ਨੌ ਸੌ ਤੱਕ ਵਿਕ ਰਿਹਾ ਜੀ, ਨੌ ਸੌ ਸੱਠ ਤੱਕ ਵੀ ਵਿਕਿਆ ਜੀ ਗੱਟਾ। ਬਾਕੀ ਦੋਸਤੋ ਕੱਦੂ ਦੀ ਗੱਲ ਕਰੀਏ ਤਾਂ ਕੱਦੂ ਦਾ ਰੇਟ ਆ ਜਿਹੜਾ ਪੰਤਾਲੀ ਤੋਂ ਪੰਜਾਹ ਰੁਪਏ ਕਿਲੋ ਤੱਕ ਵਿਕ ਰਿਹਾ ਦੋਸਤੋ ਅੱਜ ਮੰਡੀ ਦੇ ਵਿੱਚ। ਤੇ ਤੋਰੀ ਦੀ ਗੱਲ ਕਰੀਏ ਤਾਂ ਦੋਸਤੋ, ਤੋਰੀ ਪਈ ਸੀ ਕਰੇਟ ਦੇ ਵਿੱਚ। ਤੋਰੀ ਦੀ ਗੱਲ ਕਰੀਏ ਤਾਂ ਪੰਤਾਲੀ ਤੋਂ ਪੰਜਾਹ ਰੁਪਏ ਤੋਰੀ ਵੀ ਵਿਕ ਰਹੀ ਹੈ ਜੀ ਅੱਜ। ਟਮਾਟਰ ਦੀ ਗੱਲ ਕਰਦੇ ਹਾਂ ਤਾਂ ਟਮਾਟਰ ਦਾ ਰੇਟ ਆ ਜਿਹੜਾ ਅੱਜ ਤੀਹ ਤੋਂ ਪੈਂਤੀ ਰੁਪਏ ਕਿਲੋ ਤੱਕ ਵਿਕ ਰਿਹਾ ਜੀ, ਚਾਲੀ ਰੁਪਏ ਵੀ ਵਿਕ ਰਿਹਾ ਵਿੱਚ ਟਮਾਟਰ ਜਿਹੜਾ ਵਧੀਆ ਕੁਆਲਿਟੀ ਇੱਕ ਨੰਬਰ ਵਨ ਤੇ। ਕੱਦੂ ਨੇ ਭਰਾ ਉਹੀ ਬੋਲਿਆ ਰੇਟ। ਤੇ ਨਿੰਬੂ ਦੀ ਗੱਲ ਕਰੀਏ ਤਾਂ ਦੋਸਤੋ, ਨਿੰਬੂ ਵਿਕ ਰਿਹਾ ਸੱਤਰ ਤੋਂ ਅੱਸੀ ਰੁਪਏ ਕਿਲੋ ਤੱਕ ਵਿਕ ਰਿਹਾ ਜੀ। ਕੱਦੂ ਬਾਰੇ ਬਾਬਾ ਜੀ ਨਾਲ ਗੱਲ ਕਰਦੇ ਹਾਂ ਤੇ ਪੁੱਛਦੇ ਹਾਂ ਰੇਟ। ਦੱਸਿਆ ਬਾਬਾ ਜੀ ਨੇ ਆਹ ਕੱਦੂ ਦਾ ਰੇਟ ਪੰਜਾਹ ਰੁਪਏ ਦੱਸਿਆ ਜੀ। ਇੱਧਰਲੇ ਕੱਦੂ ਜਿਹੜੇ ਬਾਬਾ ਜੀ ਕੋਲ ਪਏ ਸੀ, ਮੋਟਾ ਕੱਦੂ ਹੈ, ਇਹਦਾ ਚਾਲੀ ਕੁ ਰੁਪਏ ਰੇਟ ਦੱਸਿਆ ਸੀ ਬਾਬਾ ਜੀ ਨੇ, ਯਾਨੀ ਕਿ ਸਾਈਜ਼ ਵੱਡਾ ਇਹਨਾਂ ਕੱਦੂਆਂ ਦਾ। ਤੇ ਅੱਗੇ ਗੱਲ ਕਰਦੇ ਹਾਂ ਦੋਸਤੋ ਪੇਠੇ ਦੀ, ਪੇਠੇ ਵੱਲ ਝਾਤ ਮਾਰਦੇ ਹਾਂ ਤਾਂ ਪੇਠੇ ਦੀ ਗੱਲ ਕਰੀਏ ਤਾਂ ਦੋਸਤੋ ਦਸ ਤੋਂ ਲੈ ਕੇ ਗਿਆਰਾਂ ਬਾਰਾਂ ਰੁਪਏ ਤੱਕ ਪੇਠਾ ਵਿਕ ਰਿਹਾ ਜੀ। ਤਕਰੀਬਨ ਜ਼ਿਆਦਾ ਰੇਟ ਆ ਜਿਹੜਾ ਪੇਠੇ ਦਾ ਦਸ ਕੁ ਰੁਪਏ ਚੱਲ ਰਿਹਾ ਜੀ। ਬਾਕੀ ਸਾਰੇ ਰੇਟ ਕੁਆਲਿਟੀ ਅਨੁਸਾਰ ਹੁੰਦੇ ਨੇ, ਸਾਈਜ਼ ਅਨੁਸਾਰ ਹੁੰਦੇ ਨੇ ਸਬਜ਼ੀ ਦੇ। ਤੇ ਅੱਗੇ ਵੀ ਗੇੜਾ ਦਿੰਦੇ ਹਾਂ ਦੋਸਤੋ, ਗੋਭੀ ਦੀ ਗੱਲ ਕਰਾਂਗੇ। ਗੋਭੀ ਦੀ ਗੱਲ ਕਰੀਏ ਤਾਂ ਦੋਸਤੋ ਜਿਹੜਾ ਗੋਭੀ ਦਾ ਰੇਟ ਆ ਪੰਤਾਲੀ ਤੋਂ ਪੰਜਾਹ ਰੁਪਏ ਕਿਲੋ ਤੱਕ ਚੱਲ ਰਿਹਾ ਜੀ। ਗੋਭੀ ਬਹੁਤ ਸੋਹਣੀ ਹੈ, ਚਿੱਟੀ ਗੋਭੀ ਹੈ ਜੀ।
ਦੇਖੋ ਜੀ, ਪੂਰੀ ਐਨ ਕੁਆਲਿਟੀ ਸਿਰਾ ਨੰਬਰ ਵਨ ਕੁਆਲਿਟੀ ਹੈ ਜੀ ਗੋਭੀ ਦੀ। ਤੇ ਅਰਬੀ ਦੀ ਗੱਲ ਕਰੀਏ ਤਾਂ ਦੋਸਤੋ, ਅਰਬੀ ਦਾ ਰੇਟ ਆ ਜਿਹੜਾ ਚਾਲੀ ਤੋਂ ਪੰਤਾਲੀ ਰੁਪਏ ਪ੍ਰਤੀ ਕਿਲੋ ਚੱਲ ਰਿਹਾ। ਟਿੰਡੇ ਦਾ ਰੇਟ ਵੀ ਚਾਲੀ ਪੰਤਾਲੀ ਰੁਪਏ ਕਿਲੋ ਚੱਲ ਰਿਹਾ ਜੀ। ਬਹੁਤ ਸੋਹਣਾ ਕੱਚਾ ਟਿੰਡਾ ਜੀ। ਦੋਸਤੋ, ਅੱਗੇ ਗੱਲ ਕਰਦੇ ਹਾਂ, ਜਾ ਕੇ ਮਾਰਦੇ ਹਾਂ ਝਾਤ। ਟਿੰਡੇ ਦੇ ਰੇਟ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੱਤੀ ਆ, ਪਤਾ ਲੱਗ ਚੁੱਕਿਆ ਤੁਹਾਨੂੰ ਇਸ ਦੇ ਰੇਟ ਬਾਰੇ। ਆ ਭਰਾ ਦਸ ਰੁਪਈਏ ਪੇਠਾ ਬੋਲ ਰਿਹਾ ਸੀ, ਜੋ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣਾ ਪੇਠਾ ਇਹ ਵੀ ਜੀ। ਦਸ ਰੁਪਏ ਕਿਲੋ ਬੋਲਿਆ ਵੀਰ ਨੇ ਇਸ ਦਾ ਰੇਟ ਵੀ। ਅੱਗੇ ਚੱਲਦੇ ਹਾਂ ਦੋਸਤੋ, ਹੋਰ ਝਾਤ ਮਾਰਦੇ ਹਾਂ। ਤੇ ਭਈਆ ਗਵਾ ਹਰੀ ਮਿਰਚ ਦਾ ਰੇਟ ਦੋਸਤੋ, ਇਹ ਭਰਾ ਵੀ ਤੀਹ ਰੁਪਏ ਕਿਲੋ ਬੋਲ ਰਿਹਾ ਜੀ। ਅੱਗੇ ਹੋਰ ਸਬਜ਼ੀਆਂ ਬਾਰੇ ਗੱਲਬਾਤ ਕਰਦੇ ਹਾਂ, ਕਿਹੜੇ ਕਿਹੜੇ ਰੇਟ ਤੇ ਕੀ ਕੀ ਵਿਕਿਆ ਜੀ। ਗਵਾਰ ਫਲੀ ਦਾ ਰੇਟ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੇ ਹਾਂ ਵੀ ਅੱਜ ਵਿਕਿਆ ਜਿਹੜਾ ਪੰਜਾਹ ਤੋਂ ਪਚਵੰਜਾ ਰੁਪਏ ਕਿਲੋ ਵਿਕਿਆ ਜੀ। ਭਿੰਡੀ ਦਾ ਰੇਟ ਆ ਭਰਾ, ਹਾਂ ਸੌਰੀ ਜੀ, ਗਵਾਰੇ ਦਾ ਰੇਟ ਦੱਸੀਏ ਤਾਂ ਇਹ ਵੀ ਬਾਬਾ ਜੀ ਬੋਲ ਰਹੇ ਨੇ ਪੰਜਾਹ ਰੁਪਏ ਕਿਲੋ ਜੀ, ਪੰਜਾਹ ਤੋਂ ਪਚਵੰਜਾ ਤੱਕ ਵਿਕਿਆ ਜੀ ਗਵਾਰਾ। ਚੌਲੇ ਦੀ ਗੱਲ ਕਰੀਏ ਦੋਸਤੋ, ਚੌਲਾ ਵੀ ਚਾਲੀ ਪੰਤਾਲੀ ਰੁਪਏ ਕਿਲੋ ਤੱਕ ਵਿਕ ਗਿਆ ਜੀ। ਅੱਗੇ ਚੱਲਦੇ ਹਾਂ ਦੋਸਤੋ, ਦੇਖਦੇ ਹਾਂ ਕਿੱਥੇ ਕੀ ਪਿਆ ਗਾ। ਗੋਭੀ ਦੇ ਰੇਟ ਬਾਰੇ ਤੁਹਾਨੂੰ ਜਾਣਕਾਰੀ ਦੇ ਹੀ ਦਿੱਤੀ। ਤੇ ਸ਼ਿਮਲਾ ਮਿਰਚ ਦੀ ਗੱਲ ਕਰੀਏ, ਪੰਤਾਲੀ ਤੋਂ ਪੰਜਾਹ ਰੁਪਏ ਤੱਕ ਵਿਕ ਰਹੀ ਹੈ ਜੀ ਗੋਭੀ। ਇਹ ਵੀ ਬਹੁਤ ਸੋਹਣੀ ਆ ਦੋਸਤੋ।